ਅੱਜ ਆਪਾਂ ਬਣਾਈ ਸੀ ਮਿੱਠੀ ਟਮਾਟਰਾਂ ਦੀ ਚਟਨੀ ਤੇ ਨਾਲ ਲੂਣ ਵਾਲੇ ਚੌਲ। ਇਹ ਟਮਾਟਰਾਂ ਦੀ ਮਿੱਠੀ ਚਟਨੀ ਲੂਣ ਵਾਲੇ ਚੌਲਾਂ ਨਾਲ ਬੜੀ ਹੀ ਸਵਾਦ ਲੱਗਦੀ ਹੈ ਤੇ ਇਹਨੂੰ ਕਿਸ ਤਰ੍ਹਾਂ ਬਣਾਉਣਾ। ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ ਵਿੱਚ। I hope ਕਿ ਤੁਸੀਂ ਸਾਰੇ ਠੀਕ ਹੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਤੇ ਇੱਧਰ ਆਪਾਂ ਬਣਾਉਣ ਲੱਗੇ ਮਿੱਠੀ ਟਮਾਟਰਾਂ ਦੀ ਚਟਨੀ। ਇਹਦੇ ਲਈ ਮੈਂ ਚਾਰ ਪੰਜ ਟਮਾਟਰ ਜਿਹੜੇ ਥੋੜ੍ਹੇ ਜਿਹਾ ਆਪਾਂ ਉਬਾਲ ਲਾਂਗੇ ਤਾਂ ਕਿ ਆਪਾਂ ਉਹਨਾਂ ਦੇ ਛਿਲਕੇ ਜਿਹੜੇ ਨਾ ਅਲੱਗ ਕਰ ਸਕੀਏ ਆਰਾਮ ਨਾਲ। ਤੁਸੀਂ ਚਾਹੋ ਤੇ ਇਹਨਾਂ ਨੂੰ ਕੱਟ ਕੇ ਵੀ ਸਬਜ਼ੀ ਬਣਾ ਸਕਦੇ ਕੱਚੇ ਟਮਾਟਰਾਂ ਦੀ ਵੀ। ਤੇ ਇੱਧਰ ਮੈਂ ਨਾ ਨਾਲ ਹੀ ਚੌਲਾਂ ਦੀ ਤਿਆਰੀ ਕਰ ਲਈ, ਚੌਲ ਵੀ ਬਣਾਉਣੇ ਸੀ ਲੂਣ ਵਾਲੇ। ਤੇ ਚੌਲਾਂ ਦਾ ਜਦੋਂ ਮੈਂ ਡੱਬਾ ਫੜਿਆ ਤੇ ਮੈਨੂੰ ਚੇਤਾ ਆਇਆ, ਮੈਂ ਕਿਹਾ ਇੱਕ ਟਾਈਮ ਹੁੰਦਾ ਸੀ ਕਿ ਅਸੀਂ ਕਿੰਨੇ ਕਿੰਨੇ ਚੌਲ ਕੱਚੇ ਹੀ ਖਾ ਜਾਂਦੇ ਹੁੰਦੇ ਹਾਂ, ਤੇ ਹੁਣ ਡੱਬਾ ਸਾਡੇ ਲਾਗੇ ਬੰਨੇ ਹੀ ਰਹਿੰਦਾ ਤੇ ਕਦੀ ਮੂੰਹ 'ਚ ਦੋ ਦਾਣੇ ਵੀ ਚੌਲਾਂ ਦੇ ਨਹੀਂ ਪਾਈਦੇ। ਤੇ ਚੌਲ ਜਦੋਂ ਸਾਡੀ ਮੰਮੀ ਨੇ ਉਹਨਾਂ ਨੇ ਛੁਡਾ ਕੇ ਲਿਆਉਣੇ ਨਾ, ਤੇ ਉਹਨਾਂ ਨੇ ਫਿਰ ਨਾ ਛੁਡਾ ਕੇ ਲਿਆਉਣੇ, ਫਿਰ ਉਹਨਾਂ ਨੂੰ ਛੱਟ ਕੇ ਉਹਨਾਂ ਦੀਆਂ ਜਿਹੜੀਆਂ ਕਣੀਆਂ ਵੱਖਰੀਆਂ ਕਰਨੀਆਂ, ਫੱਕ ਵਿੱਚੋਂ ਕੱਢਣੀ, ਵਿੱਚੋਂ ਵੰਡ ਕੱਢਣੇ, ਤੇ ਜਿਹੜੇ ਸਬੂਤੇ ਦਾਣੇ ਹੋਣੇ ਵੱਖਰੇ ਕਰ ਲੈਣੇ ਚੌਲਾਂ ਦੇ, ਵੀ ਆਏ ਗਏ ਤੋਂ ਬਣਾਵਾਂਗੇ ਤੇ ਕਣੀਆਂ ਕੁਣੀਆਂ ਦੀ ਖਿਚੜੀ ਖੁਚੜੀ ਬਣਾ ਲਾਂਗੇ, ਖੀਰ ਬਣਾ ਲਾਂਗੇ। ਤੇ ਕਈ ਵਾਰੀ ਨਾ ਛੱਟਦੀਆਂ ਹੋਣਾ ਮੇਰੀ ਮੰਮੀ ਹੋਣਾ ਤੇ ਅਸੀਂ ਨਾ ਮੁੱਠਾਂ ਭਰ ਭਰ ਕੇ ਕਣੀਆਂ ਦੀਆਂ ਖਾਈ ਜਾਣੀਆਂ। ਸਾਨੂੰ ਘਰਦਿਆਂ ਨੇ ਡਰਾਉਣਾ ਵੀ ਮਰ ਜਾਓ, ਤੁਹਾਡੇ ਢਿੱਡ 'ਚ ਪੀੜ ਹੋਣੀ ਆ। ਅਸੀਂ ਕਹਿਣਾ ਨਹੀਂ, ਕਿਤੇ ਨਹੀਂ ਪੀੜ ਹੁੰਦੀ ਸਾਨੂੰ, ਹੈ ਨਾ। ਤੇ ਉਹ ਹੁਣ ਵੇਖ ਲਓ, ਅਸੀਂ ਕੋਈ ਚੀਜ਼ ਖਾਂਦੇ ਨਹੀਂ ਆ। ਉਦੋਂ ਸਾਨੂੰ ਕੱਚਾ ਪੱਕਾ ਸਾਰਾ ਹਜਮ ਹੀ, ਕਦੀ ਨਹੀਂ ਕਿਹਾ ਕਿ ਸਾਡੇ ਢਿੱਡ 'ਚ ਪੀੜ ਹੁੰਦੀ, ਤੇ ਨਾ ਕਦੀ ਪੀੜ ਬਾਬੇ ਵੱਲੋਂ ਹੋਈ ਵੀ ਨਹੀਂ ਸੀ। ਚੌਲ ਵਿੱਚ ਫੱਕ ਫੁੱਕ ਜਾਂਦੇ, ਜੇ ਸਾਡੇ ਨਾਲ ਸਾਡੀਆਂ ਸਹੇਲੀਆਂ ਨੇ ਖੇਡਣ ਆ ਜਾਣਾ ਤੇ ਉਹਨਾਂ ਨੇ ਵੀ ਦੋ ਦੋ ਫੱਕੇ ਮਾਰ ਲੈਣੇ ਨਾ। ਤੇ ਫਿਰ ਇਹੋ ਜਿਹੀਆਂ ਚੀਜ਼ਾਂ, ਕਿਉਂਕਿ ਉਦੋਂ ਖਾਣ ਨੂੰ ਜਿਹੜਾ ਸੀ ਨਾ ਸਾਰਾ ਕੁਛ ਨਾ ਸ਼ੁੱਧ ਹੀ, ਮਿਲਾਵਟ ਨਹੀਂ ਸੀ। ਹੁਣ ਅਸੀਂ ਦੁਕਾਨ ਤੋਂ ਤਿਲ ਲਿਆਉਂਦੇ ਤੇ ਵੇਖਦੇ ਹਾਂ ਤਿਲਾਂ ਦੇ ਵਿੱਚ ਨਾ ਚਿੱਟੇ ਤਿਲ ਅੱਡ ਹੁੰਦੇ ਤੇ ਕਾਲੇ ਤਿਲ ਅੱਡ ਹੁੰਦੇ। ਤੇ ਸਾਡੇ ਬਾਹਰ ਜਦੋਂ ਤਿਲ ਆਉਣੇ ਨਾ, ਤੇ ਤਿਲ ਜਿਹੜੇ ਜਦੋਂ ਝਾੜਨੇ ਮੇਰੇ ਡੈਡੀ ਹੋਣਾਂ ਨੇ, ਤੇ ਉਹਨਾਂ ਵਿੱਚ ਕਾਲੇ ਤੇ ਚਿੱਟੇ ਤਿਲ ਦੋਵੇਂ ਮਿਕਸ ਹੁੰਦੇ ਸੀ। ਤੇ ਭਰ ਭਰ ਕੇ ਜਿਹੜੀਆਂ ਚਾਟੀਆਂ ਤਿਲਾਂ ਦੀਆਂ ਰੱਖ ਲੈਣੀਆਂ, ਕੁਛ ਵੇਚ ਦੇਣੇ ਤੇ ਖਾਣ ਪੀਣ ਨੂੰ ਸਿਆਲ 'ਚ ਰੱਖ ਲੈਣੇ। ਤੇ ਜਦੋਂ ਸਿਆਲ ਥੋੜ੍ਹਾ ਜਿਹਾ ਹੋਣਾ ਨਾ, ਤੇ ਅਸੀਂ ਰਾਤ ਨੂੰ ਤਿਲ ਜਿਹੜੇ ਸ਼ਾਮਾਂ ਨੂੰ ਰੋਟੀ ਖਾਣ ਤੋਂ ਬਾਅਦ ਕੂੰਡੇ ਵਿੱਚ ਤੇਲ ਪਾ ਲੈਣੇ, ਵਿੱਚ ਥੋੜ੍ਹੀ ਜਿਹੀ ਵਿੱਚ ਗੁੜ ਪਾ ਲੈਣਾ ਤੇ ਉਹਨਾਂ ਨੂੰ ਕੁੱਟਣਾ। ਅੱਜ ਕੱਲ੍ਹ ਲੋਕੀ ਗੱਚਕ ਲਿਆਉਂਦੇ ਆ ਖਾਣ ਵਾਸਤੇ, ਤੇ ਕੀ ਪਤਾ ਕਿੱਦਾਂ ਦਾ ਗੁੜ ਜਿਹਦੇ ਨਾਲ ਗੱਚਕ ਬਣੀ, ਤੇ ਅਸੀਂ ਆਪ ਘਰ ਦਾ ਗੁੜ ਵਿੱਚ ਪਾਉਣਾ, ਵਿੱਚ ਘਰ ਦੇ ਤਿਲ ਪਾਉਣੇ ਤੇ ਉਹਨਾਂ ਨੂੰ ਡੰਡੇ ਕੁੰਡੇ ਨਾਲ ਕੁੱਟ ਲੈਣਾ। ਕੁੱਟ ਕੇ ਤੇ ਉਹਨਾਂ ਨੂੰ ਨਾ ਇੱਕ ਬੜੀ ਵਧੀਆ ਮਿਕਸ ਜਿੱਦਾਂ ਨਹੀਂ ਬਣਾਈ ਦੀ ਚੂਰੀ ਜਿਹੀ, ਇੱਦਾਂ ਬਣਾ ਲੈਣੀ।
ਅਤੇ ਰਾਤ ਨੂੰ ਸੌਣ ਲੱਗਿਆਂ ਦੁੱਧ ਦੇ ਨਾਲ ਕੌਲੀ ਕੌਲੀ ਤਿਲਾਂ ਦੀ ਖਾਣੀ। ਜਦੋਂ ਬੰਦਾ ਸ਼ੁੱਧ ਘਰ ਦਾ ਸਮਾਨ ਖਾਵੇ ਤਾਂ ਫਿਰ ਕਿੱਥੋਂ ਕਿਸੇ ਦੇ ਢਿੱਡ ਪੀੜ ਹੋਣੀ ਆ। ਅਤੇ ਉਹ ਖਾਣਾ, ਫਿਰ ਉਸ ਤੋਂ ਬਾਅਦ ਅਸੀਂ ਕਦੀ ਕਦੀ ਪੈਲੀਆਂ ਦੇ ਵਿੱਚ ਜਦੋਂ ਜਾਣਾ ਨਾ, ਅਤੇ ਸਾਗ ਮੇਰੇ ਡੈਡੀ ਤਾਂ ਸਾਗ ਘਰੇ ਹੀ ਲੈ ਆਉਂਦੇ ਹੁੰਦੇ, ਕਿਉਂਕਿ ਸਾਡੀ ਪੈਲੀ ਬੜੀ ਦੂਰ ਸੀ। ਅਤੇ ਅਸੀਂ ਰੋਟੀ ਰਾਟੀ ਦੇਣ ਦੇ ਪੱਜ ਜਾਣਾ, ਉੱਥੇ ਅਸੀਂ ਜਾ ਕੇ ਮੂਲੀਆਂ ਪੁੱਟ ਕੇ ਕੱਚੀਆਂ ਹੀ ਮੂਲੀਆਂ ਖਾ ਜਾਣੀਆਂ। ਕਿੰਨੀ ਕਿੰਨੀ ਉਹਨਾਂ ਨੂੰ ਮਿੱਟੀ ਲੱਗੀ ਹੋਣੀ, ਨਾ ਕਦੀ ਧੋਣੀ ਨਾ ਕੁਛ, ਬਸ ਇੱਦਾਂ ਹੀ ਅਸੀਂ ਜਿਹੜਾ ਨਾ ਡੱਕੀਆਂ ਡੁੱਕੀਆਂ ਵੱਢ ਵੁੱਢ ਕੇ ਖਾ ਜਾਣੀਆਂ, ਗੋਂਗਲੂ ਮਿਲ ਜਾਣਾ, ਗੋਂਗਲੂ ਖਾ ਲੈਣਾ। ਇੰਨਾ ਕੁ ਮਤਲਬ ਵਾਤਾਵਰਨ ਵੀ ਸ਼ੁੱਧ ਸੀ, ਕਿਉਂਕਿ ਘਰ ਦੀ ਰੂੜੀ ਦੀ ਖਾਦ ਪੈਂਦੀ ਸੀ, ਮਿਲਾਵਟੀ ਖਾਦਾਂ ਨਹੀਂ। ਮੈਨੂੰ ਚੰਗੀ ਤਰ੍ਹਾਂ ਚੇਤੇ ਕਿ ਸਾਡੇ ਘਰ ਜ਼ਿਆਦਾ ਖਾਦ ਨਹੀਂ ਆਉਂਦੀ ਹੁੰਦੀ ਪੈਲੀ ਲਈ, ਬਸ ਸਾਲ ਕੁ ਬਾਅਦ ਇੱਕ ਬੋਰੀ ਆਉਣੀ ਜਾਂ ਵੀਹ ਕਿੱਲੋ, ਇੰਨੀ ਕੁ ਲਿਆਉਂਦੇ ਹੁੰਦੇ ਸੀ, ਜ਼ਿਆਦਾ ਨਹੀਂ। ਜ਼ਿਆਦਾਤਰ ਸਾਡੇ ਘਰ ਰੂੜੀ ਦੀ ਖਾਦ ਜਾਂਦੀ। ਹਰ ਸਾਲ ਪੰਜ ਤੋਂ ਛੇ ਟਰਾਲੀਆਂ ਸਾਡੀਆਂ ਰੂੜੀ ਦੀਆਂ ਜਿਹੜੀਆਂ ਪੈਲੀ ਦੇ ਵਿੱਚ ਖਾਦ ਪਾਉਣ ਜਾਣੀ, ਹੈ ਨਾ। ਉਹ ਚੀਜ਼ਾਂ ਸ਼ੁੱਧ ਹੁੰਦੀਆਂ ਸੀ। ਨਿੱਕੀਆਂ ਨਿੱਕੀਆਂ ਚੀਜ਼ਾਂ ਮੇਰੇ ਡੈਡੀ ਨੇ ਘਰ ਦੀਆਂ ਲਾਉਣੀਆਂ, ਜਿੱਦਾਂ ਦਾਲਾਂ ਘਰ ਦੀਆਂ ਹੋ ਗਈਆਂ, ਹਰ ਇੱਕ ਚੀਜ਼, ਸਰ੍ਹੋਂ ਘਰ ਦੀ ਹੋ ਗਈ। ਹੁਣ ਇੱਕ ਚੀਰਨੀ ਧਨੀਆ ਵੀ ਲੈਣਾ ਹੋਵੇ ਤਾਂ ਬਾਜ਼ਾਰ ਦਸ ਵੀਹ ਰੁਪਏ ਖਰਚ ਕੇ ਆਈਦੇ ਆ, ਅਤੇ ਇਹਨਾਂ ਚੀਜ਼ਾਂ ਨੂੰ ਕੋਈ ਪੁੱਛਦਾ ਨਹੀਂ ਹੁੰਦਾ। ਕਈ ਵਾਰੀ ਮੇਰੇ ਡੈਡੀ ਨੇ ਪੱਠੇ ਲਿਆ ਕੇ ਸੁੱਟਣੇ ਅਤੇ ਵਿੱਚ ਇੰਨਾ ਸਾਗ ਹੋਣਾ, ਸਾਡੀਆਂ ਆਂਢਣਾਂ ਗੁਆਂਢਣਾਂ ਵਿੱਚੋਂ ਸਾਗ ਕੱਢ ਕੇ ਲੈ ਜਾਣਾ, ਕਹਿਣਾ ਕਿ ਭਾ ਇਹਦੇ ਵਿੱਚ ਤਾਂ ਸਾਗ ਬੜਾ। ਮੇਰੇ ਡੈਡੀ ਨੇ ਕਿਹਾ, ਮਰ ਜਾਓ ਤੁਸੀਂ, ਪੱਠੇ ਖਿਲਾਰ ਦੇਣੇ ਸਾਰੇ, ਹੈ ਨਾ। ਕਹਿਣਾ, ਨਹੀਂ ਭਾ, ਅਸੀਂ ਸਾਗ ਕੱਢਦੀਆਂ ਦੋ ਚੀਰਨੀਆਂ, ਅਤੇ ਦੋ ਦੋ ਤਿੰਨ ਤਿੰਨ ਚੀਰਨੀਆਂ ਉਹਨਾਂ ਵਿੱਚੋਂ ਸਾਗ ਦੀਆਂ ਕੱਢ ਲੈਣੀਆਂ। ਜਿਹੜਾ ਹੁਣ ਇੱਕ ਸਾਗ ਲੈਣ ਜਾਂ ਬਸ ਸੋਚਣਾ ਪੈਂਦਾ ਕਿ ਸੌ ਰੁਪਏ ਦਾ ਸਾਗ ਲਿਆਵਾਂਗੇ ਅਤੇ ਫਿਰ ਸਾਗ ਬਣਾਵਾਂਗੇ। ਮੁੱਲ ਦੀ ਚੀਜ਼ ਦਾ ਤਾਂ ਤੁਹਾਨੂੰ ਪਤਾ ਹੀ ਆ ਕਿ ਕਿੰਨੀ ਮਹਿੰਗੀ ਆ, ਪੰਜਾਹ ਰੁਪਏ ਤੋਂ ਘੱਟ ਸਾਗ ਨਹੀਂ ਥੱਲੇ ਕਿੱਲੋ ਹੈਗਾ। ਅਤੇ ਕਈ ਵਾਰੀ ਮੇਰੇ ਡੈਡੀ ਨੇ ਜਦੋਂ ਕਿਸੇ ਨੇ ਸਾਗ ਧਰ ਕੇ ਛਿਲਕਾ ਛਿੱਲੇ ਆਪਣੇ ਸਾਗ ਦੇ ਜਿਹੜੇ ਪੱਤੇ ਸੁੱਟਣ ਆਉਣਾ ਨਾ, ਅਤੇ ਮੇਰੇ ਡੈਡੀ ਨੇ ਕਹਿਣਾ, ਮਰ ਜੇ ਪੱਤੇ ਵੀ ਬਣਾ ਲੈਣੇ ਸੀ, ਇੰਨਾ ਕਿ ਸਾ ਪੱਤੇ ਨਿਕਲੇ ਤੁਹਾਡੇ, ਅਤੇ ਕਹਿਣਾ, ਹਾਂ ਭਾ ਮੁੱਲ ਦਾ ਸਾਗ ਆ। ਕਿਉਂਕਿ ਉਹਨਾਂ ਟਾਈਮਾਂ 'ਚ ਵੀ ਜਿਨ੍ਹਾਂ ਦੀ ਪੈਲੀ ਨਹੀਂ ਸੀ ਹੁੰਦੀ ਨਾ, ਤਾਂ ਉਹਨਾਂ ਨੂੰ ਲੱਗਦਾ ਕਿ ਸਾਗ ਮੁੱਲ ਦਾ, ਮੁੱਲ ਦਾ ਨਹੀਂ, ਉਦੋਂ ਕੋਈ ਮੁੱਲ ਦਾ ਸਾਗ ਨਹੀਂ ਲੈਂਦਾ। ਜੇ ਕਿਸੇ ਭੈਣ ਭਰਾ ਨੂੰ ਕਹਿ ਜਾਣਾ ਨਾ ਵੀ ਸਾਡਾ ਸਾਗ ਨਹੀਂ ਆ, ਅਤੇ ਜਾਂਦੀ ਆਉਂਦੀਆਂ ਨੇ ਕਿਸੇ ਨਾ ਕਿਸੇ, ਜਿਹਨੇ ਆਪ ਤੋੜ ਕੇ ਲਿਆਉਣਾ ਉਹਨੇ ਦੂਜੇ ਲਈ ਵੀ ਤੋੜ ਲਿਆਉਣਾ, ਜਾਂ ਫਿਰ ਜਿਹਦੀ ਪੈਲੀ ਹੋਣੀ ਕੋਈ, ਜੇ ਕੋਈ ਡਾਕਟਰ ਆ ਤਾਂ ਕਿਸੇ ਦੇ ਘਰ ਸਾਗ ਜਿਹੜਾ ਵਾ ਤੋੜ ਕੇ ਕਿਸੇ ਨਾ ਕਿਸੇ ਨੇ ਫੜਾ ਜਾਣਾ, ਹੈ ਨਾ। ਇੱਦਾਂ ਹੀ ਲੋਕ ਭੈਣ ਭਰਾਵਾਂ ਨੂੰ। ਹੁਣ ਤਾਂ ਕੋਈ ਕਿਸੇ ਨੂੰ ਨਾ ਤਾਂ ਕੋਈ ਸਾਗ ਦਿੰਦਾ ਤੋੜ ਕੇ ਕਿਸੇ ਤੋਂ, ਕਿ ਆਪਣੇ ਤੋੜਨ ਜੋਗੇ ਟਾਈਮ ਨਹੀਂ, ਕਿਸੇ ਨੂੰ ਕਿੱਥੋਂ ਤੋੜ ਕੇ ਦੇਣਾ, ਅਤੇ ਨਾ ਹੀ ਕੋਈ ਮੰਗਦਾ ਵਾ। ਹਰ ਅੱਜ ਦੇ ਟਾਈਮ 'ਚ ਹਰ ਇੱਕ ਬੰਦਾ ਸੋਚਦਾ ਮੰਗਣ ਨੂੰ ਚੰਗਾ ਕਿ ਮੈਂ ਮੁੱਲ ਖਰੀਦ ਕੇ ਖਾ ਲਵਾਂ। ਅਤੇ ਉਦੋਂ ਲੋਕਾਂ ਨੇ ਨਾ ਤੋੜ ਕੇ ਆਪਣੇ ਲਈ ਵੀ ਲੈ ਆਉਣਾ ਅਤੇ ਦੂਸਰੇ ਨੂੰ ਵੀ ਦੇ ਦੇਣਾ। ਸਾਡੇ ਲਾਗੇ ਇੱਕ ਹੁੰਦੇ ਸੀ ਤਾਂ ਅਸੀਂ ਉਹਨਾਂ ਨੂੰ ਤਾਈ ਕਹਿੰਦੇ ਹੁੰਦੇ ਹਾਂ, ਅਤੇ ਉਹਨਾਂ ਨੇ ਜਦੋਂ ਵੀ ਸਾਡੇ ਘਰੇ ਸਾਗ ਆਉਣਾ ਨਾ, ਅਤੇ ਮੇਰੀ ਮੰਮੀ ਨੇ ਨਾ ਦੋ ਚੀਰਨੀਆਂ ਵੱਧ ਹੀ ਸਾਗ ਦੀਆਂ ਮੰਗਵਾਉਣੀਆਂ, ਕਹਿਣਾ ਥੋੜ੍ਹਾ ਵੱਧ ਲੈ ਆਇਓ ਸਾਗ ਜਦੋਂ ਲਿਆਓਗੇ, ਅਤੇ ਅਸੀਂ ਉਹਨਾਂ ਨੂੰ ਵੀ ਸਾਗ ਦੇ ਦੇਣਾ, ਕਿਉਂਕਿ ਉਹਨਾਂ ਦਾ ਪੈਲੀ ਬੰਨਾ ਨਹੀਂ ਸੀ ਅਤੇ ਬੜੇ ਗਰੀਬ ਜਿਹੇ ਵਿਚਾਰੇ ਹੈਗੇ ਸੀ। ਗਰੀਬ ਤਾਂ ਅਸੀਂ ਵੀ ਅਸੀਂ ਵੀ ਕੋਈ ਬਹੁਤ ਵੱਡੇ ਲੈਮ ਲਾਟ ਨਹੀਂ ਸੀ, ਪਰ ਜੇ ਸਾਨੂੰ ਲੱਗਦਾ ਸੀ ਕਿ ਮਤਲਬ ਉਹਨਾਂ ਵਾਸਤੇ ਅਸੀਂ ਇੰਨੇ ਵੱਡੇ ਅਮੀਰ ਹਾਂ ਕਿ ਸਾਡੇ ਘਰ ਪੰਜ ਸੱਤ ਮੱਝਾਂ ਬੱਝੀਆਂ ਕਿੱਲੇ 'ਤੇ, ਸਾਡਾ ਪੈਲੀ ਬੰਨਾ ਵਾ, ਸਾਡਾ ਇੰਨੀ ਖੁੱਲ੍ਹੀ ਜਗ੍ਹਾ ਵਾ, ਸਾਡੇ ਘਰ ਹਰ ਜਿਹੜੀ ਜਿੰਸ ਵਾ, ਜਿੰਸ ਮਤਲਬ ਕਿ ਜਿਸ ਤਰ੍ਹਾਂ ਕਿ ਸਾਡੇ ਘਰ ਅਨਾਜ, ਸਾਰੇ ਤਰ੍ਹਾਂ ਦੇ ਅਨਾਜ, ਉਹਨਾਂ ਭਾਅ ਦੇ ਅਸੀਂ ਅਮੀਰ ਹੀ ਸੀ। ਸਾਨੂੰ ਭਾਵੇਂ ਆਪਣੇ ਆਪ 'ਚ ਲੱਗਦਾ ਸੀ ਕਿ ਅਸੀਂ ਗਰੀਬ ਹਾਂ, ਪਰ ਅਸੀਂ ਉਹਨਾਂ ਲਈ ਇਹ ਬਹੁਤ ਵੱਡੇ ਅਮੀਰ ਸੀ, ਕਿਉਂਕਿ ਉਹ ਵਿਚਾਰੇ ਪਾਈਆ ਦੁੱਧ ਲਿਆ ਕੇ ਚਾਹ ਬਣਾਉਣ ਵਾਲੇ ਸੀ। ਅਤੇ ਕਈ ਵਾਰੀ ਮੇਰੀ ਮੰਮੀ ਨੇ ਚਾਹ ਬਣਾਉਣੀ ਅਤੇ ਚਾਹ ਵੱਧ ਬਣ ਜਾਣੀ ਅਤੇ ਮੇਰੀ ਮੰਮੀ ਨੇ ਚਾਹ ਪਾ ਕੇ ਅਤੇ ਗੜਵੀ 'ਤੇ ਭਰ ਕੇ ਦੇ ਆਉਣੀ। ਕਈ ਵਾਰੀ ਮੇਰੇ ਡੈਡੀ ਨੇ ਕਹਿਣਾ, ਦੁੱਧ ਜਾਂ ਦੁੱਧ ਦਾ ਗਲਾਸ ਫੜਾ ਕੇ ਆ, ਚਾਹ ਪੀ ਲੂਗੇ ਠੰਡ ਵਿੱਚ, ਹੈਂ, ਨਿਆਣੇ ਤਰਲੇ ਲੈਂਦੇ ਆ। ਅਤੇ ਬੜੇ ਚਿਰਾਂ ਬਾਅਦ ਉਹਨਾਂ ਦੇ ਘਰ ਇੱਕ ਬੱਚਾ ਹੋਇਆ। ਮੈਨੂੰ ਅੱਜ ਵੀ ਚੇਤੇ ਆ ਕਿ ਉਹ ਬੱਚਾ ਹੋਇਆ ਪੰਜ ਸੱਤ ਸਾਲ ਬਾਅਦ ਵਿਆਹ ਤੋਂ ਬਾਅਦ ਆ, ਅਤੇ ਉਸ ਬੱਚੇ ਦੇ ਪੀਣ ਵਾਸਤੇ ਉਹਨਾਂ ਦੇ ਘਰ ਦੁੱਧ ਨਹੀਂ ਹੁੰਦਾ। ਅਤੇ ਮੇਰੇ ਡੈਡੀ ਨੇ ਕਹਿਣਾ, ਕੁੜੀ ਜਿਹਾ ਵਾ, ਐਡਾ ਸੋਹਣਾ ਵਾ, ਰੱਬ ਨੇ ਇਹਨਾਂ ਨੂੰ ਮੁੰਡਾ ਦਿੱਤਾ ਵਾ ਅਤੇ ਘੁੱਟ ਦੁੱਧ ਨਹੀਂ ਪੀਣ ਨੂੰ। ਅਤੇ ਮੇਰੀ ਮੰਮੀ ਨੂੰ ਕਹਿਣਾ, ਤੂੰ ਇਹਨੂੰ ਨਾ ਸਵੇਰੇ ਸ਼ਾਮ ਦੋਵੇਂ ਟਾਈਮ ਨਾ ਦੁੱਧ ਦਿਆ ਕਰ, ਅੱਧਾ ਕਿਲੋ ਦੇ ਦੁੱਧ ਇਹਨੂੰ ਰੋਜ਼ ਦੇ ਦਿਆ ਕਰ, ਇਹਦੇ ਕੋਲ ਪੈਸੇ ਨਾ ਲੈਣਾ, ਇਹਨੂੰ ਕਹਿੰਦੇ ਦੁੱਧ ਪੀ। ਕਈ ਵਾਰੀ ਮੇਰੀ ਮੰਮੀ ਨੇ, ਮੇਰੇ ਡੈਡੀ ਨੇ ਮੰਮੀ ਨੂੰ ਕਹਿਣਾ ਵੀ ਜੇ ਕੁੜੀ ਜਿਹਾ ਵਾ ਇੱਥੇ ਹੁੰਦਾ ਨਾ, ਹੁਣ ਨੂੰ ਅਸੀਂ ਦੁੱਧ ਪਿਆਲ ਪਿਆਲ ਕੇ ਨਾ ਕਿੱਡਾ ਵੱਡਾ ਕਰ ਦੇਣਾ ਸੀ ਇਹਨੂੰ। ਕਿਉਂਕਿ ਮੇਰੇ ਮੇਰਾ ਵੀਰ ਬੜੇ ਚਿਰਾਂ ਬਾਅਦ ਹੋਇਆ ਸੀ ਅਤੇ ਮੇਰੇ ਡੈਡੀ ਨੂੰ ਕਿਤੇ ਨਾ ਕਿਤੇ ਲੱਗਦਾ ਸੀ ਵੀ ਉਦੋਂ ਸਾਡਾ ਵੀਰ ਹੈਗਾ ਸੀ, ਪਰ ਲੱਗਦਾ ਸੀ ਕਿ ਰੱਬ ਨੇ ਹੀਰੇ ਵਰਗਾ ਪੁੱਤ ਦਿੱਤਾ ਅਤੇ ਖਾਣ ਨੂੰ ਨਹੀਂ ਹੈਗਾ। ਅਤੇ ਸੋ ਇਹੋ ਜਿਹੀਆਂ ਗੱਲਾਂ ਵਾ ਜਿਹੜੀਆਂ ਤੁਸੀਂ ਆਪਣੇ ਬਚਪਨ ਦੇ ਵਿੱਚ ਵੇਖਿਆ ਹੋਣ ਨਾ, ਉਹ ਗੱਲਾਂ ਤੁਹਾਨੂੰ ਆਟੋਮੈਟਿਕ ਹੀ ਸਿਆਣਿਆਂ ਕਰ ਦਿੰਦੀਆਂ ਵਾ। ਉਹ ਗੱਲਾਂ ਤੁਸੀਂ ਜਦੋਂ ਆਪਣੇ ਨਾਲ ਵੇਖਦੇ ਆ ਨਾ, ਅਤੇ ਉਹਨਾਂ ਨੂੰ ਵੇਖ ਵੇਖ ਕੇ ਤੁਸੀਂ ਸਿਆਣੇ ਹੋ ਜਾਂਦੇ, ਤੁਹਾਨੂੰ ਲੱਗਦਾ ਕਿ ਅਸੀਂ ਦੁਨੀਆ ਨਾਲੋਂ ਕਿੰਨੇ ਚੰਗੇ ਹਾਂ, ਦੁਨੀਆ ਦੇ ਵਿੱਚ ਕੀ ਕੁਛ ਹੁੰਦਾ ਵਾ, ਤੁਸੀਂ ਆਪਣੇ ਬਚਪਨ 'ਚ ਕੀ ਕੁਛ ਵੇਖਿਆ ਵਾ ਅਤੇ ਤੁਸੀਂ ਮਤਲਬ ਕਿੰਨੇ ਚੰਗੇ ਆ, ਤੁਹਾਡੇ ਬੱਚਿਆਂ ਦੀ ਲਾਈਫ ਕਿੰਨੀ ਚੰਗੀ ਆ, ਪਰਮਾਤਮਾ ਨੇ ਤੁਹਾਨੂੰ ਹਰ ਇੱਕ ਚੀਜ਼ ਦਿੱਤੀ। ਮੈਂ ਜਦੋਂ ਰਾਤ ਨੂੰ ਬ ਬਿਸਤਰੇ 'ਤੇ ਸੌਣ ਲੱਗਦੀ ਹਾਂ ਨਾ, ਅਤੇ ਮੈਂ ਉਸ ਪਰਮਾਤਮਾ ਦਾ ਇੰਨਾ ਕੁ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਪਰਮਾਤਮਾ ਸ਼ੁਕਰ ਆ ਤੇਰਾ, ਤੂੰ ਇੰਨਾ ਸੋਹਣਾ ਬਿਸਤਰਾ ਦਿੱਤਾ, ਇੰਨੀ ਸੋਹਣੀ ਛੱਤ ਦਿੱਤੀ ਮੇਰੇ ਸਿਰ 'ਤੇ, ਮੈਂ ਇਸ ਬਿਸਤਰੇ 'ਤੇ ਲੰਮੇ ਪੈਂਦੀ, ਮੇਰੇ ਉੱਤੇ ਛੱਤ ਆ। ਮੈਂ ਜਦੋਂ ਬਾਜ਼ਾਰ ਜਾਊਂਗੀ ਨਾ ਸ਼ਾਮ ਦੇ ਟਾਈਮ ਛੇ ਛੇ ਸੱਤ ਵਜੇ, ਅਤੇ ਮੈਂ ਦੁਕਾਨਾਂ ਅੱਗੇ ਮਤਲਬ ਜਿਹੜੇ ਭਿਖਾਰੀ ਵਿਚਾਰੇ ਉਹਨਾਂ ਨੂੰ ਸੁੱਤਿਆਂ ਵੇਖਦੀ, ਜਾਂ ਜਿਹੜੇ ਕਿ ਨਹੀਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਦੂਜੀ ਜਗ੍ਹਾ ਤੋਂ ਉੱਠ ਕੇ ਆਏ, ਬੰਗਲਾਦੇਸ਼ ਤੋਂ ਉੱਠ ਕੇ ਆਏ, ਜਿਸ ਜਗ੍ਹਾ 'ਚ ਅਸੀਂ ਰਹਿੰਦੇ ਹਾਂ ਨਾ, ਉੱਥੇ ਬੜੇ ਹੀ ਬੰਗਲਾਦੇਸ਼ੀ ਜਿਹੜੇ ਨਾ ਆਉਂਦੇ ਆ ਅਤੇ ਵਿਚਾਰੇ ਫਿਰ ਜਦੋਂ ਆਉਂਦੇ ਆ ਤਾਂ ਇੱਦਾਂ ਹੀ ਹੁੰਦੇ ਮੁਸਾਫਰ, ਉਹਨਾਂ ਦਾ ਥੋੜ੍ਹੀ ਕੋਈ ਘਰ ਟਿਕਾਣਾ, ਇੱਦਾਂ ਦੁਕਾਨਾਂ ਦੁਕੂਨਾਂ ਅੱਗੇ ਵਿਚਾਰੇ ਰਾਤ ਨੂੰ ਸੌਂ ਜਾਂਦੇ, ਦਿਨੇ ਮੰਗ ਤੰਗ ਕੇ ਖਾ ਲੈਂਦੇ। ਅਤੇ ਮੈਂ ਕਹੂੰ ਆਪਣੇ ਬੱਚਿਆਂ ਨੂੰ ਕਿ ਵੇਖੋ ਇਹਨਾਂ ਦੀ ਵੀ ਇਹ ਇਹ ਨਹੀਂ ਚਾਹੁੰਦੇ ਕਿ ਅਸੀਂ ਅਮੀਰ ਹੋਈਏ, ਇਹਨਾਂ ਦੀ ਵੀ ਤਾਂ ਇੱਕ ਜ਼ਿੰਦਗੀ ਹੈਗੀ। ਅਤੇ ਫਿਰ ਆਪਣੇ ਘਰ ਆਪਣੇ ਮਨ ਦੇ ਵਿੱਚ ਸ਼ੁਕਰ ਕਰੀਦਾ ਉਸ ਪਰਮਾਤਮਾ ਦਾ ਕਿ ਤੂੰ ਸਾਨੂੰ ਇੰਨਾ ਕੁਛ ਦਿੱਤਾ ਵਾ ਕਿ ਅਸੀਂ ਚਾਹੀਏ ਤਾਂ ਮਨਪਸੰਦ ਚਾਹ ਬਣਾ ਕੇ ਪੀ ਲਈਏ, ਚਾਹੀਏ ਤਾਂ ਮਨਪਸੰਦ ਰੋਟੀ ਬਣਾ ਕੇ ਖਾ ਲਈਏ, ਹੈਂ। ਅਤੇ ਇਹ ਵਿਚਾਰੇ ਜਿਨ੍ਹਾਂ ਦਾ ਕੋਈ ਵੀ ਨਹੀਂ, ਇਹਨਾਂ ਨੇ ਵੀ ਤਾਂ ਇੱਕੇ ਵਾਰੀ ਦੁਨੀਆ 'ਚ ਆਉਣਾ, ਇਹਨਾਂ ਕਿਹੜਾ ਬਾਰ ਬਾਰ ਦੁਨੀਆ 'ਚ ਆਉਣਾ। ਸਾਨੂੰ ਆ ਕਿ ਅਸੀਂ ਇੱਕ ਹੀ ਵਾਰ ਦੁਨੀਆ 'ਚ ਆਉਣਾ, ਇਹ ਵੀ ਤਾਂ ਵਿਚਾਰੇ ਇੱਕੇ ਵਾਰੀ ਆਏ ਆ, ਹੈਂ। ਕੀ ਇਹਨਾਂ ਨੇ ਕਰਮ ਕੀਤੇ ਕਿ ਜਿਹੜੇ ਦੁਕਾਨਾਂ ਅੱਗੇ ਆ ਕੇ ਸੌਂਦੇ, ਕਿੰਨੀ ਕੁ ਗਰੀਬੀ ਹੋਊਗੀ ਜਿਹੜਾ ਆਪਣਾ ਮੁਲਕ ਦੇਸ਼ ਛੱਡ ਕੇ ਅਤੇ ਇਹ ਸਾਡੇ ਇੱਥੇ ਆਏ ਆ ਅਤੇ ਇਹਨਾਂ ਨੂੰ ਲੱਗਦਾ ਕਿ ਅਸੀਂ ਇੱਥੇ ਕਮਾ ਕੇ ਖਾ ਲਾਂਗੇ, ਹੂੰ।
ਇੱਦਾਂ ਇੱਦਾਂ ਦੀਆਂ ਗੱਲਾਂ ਬਾਤਾਂ ਜ਼ਿੰਦਗੀ ਦੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਨੇ, ਤੇ ਜਿਨ੍ਹਾਂ ਨੂੰ ਤੁਸੀਂ ਵੇਖ ਵੇਖ ਕੇ ਸਿਆਣੇ ਹੁੰਦੇ, ਦੂਸਰੇ ਦਾ ਦੁੱਖ ਤੁਹਾਨੂੰ ਸਮਝ 'ਚ ਆਉਂਦਾ। ਦੂਸਰੇ ਦਾ ਜਦੋਂ ਤੁਸੀਂ ਦੁੱਖ ਵੇਖਦੇ ਨਾ, ਫਿਰ ਤੁਹਾਨੂੰ ਆਪਣਾ ਸਮਝ ਆਉਂਦਾ ਕਿ ਮੈਂ ਕਿੰਨਾ ਖੁਸ਼ ਨਸੀਬ ਹਾਂ, ਮੈਂ ਕਿੰਨਾ ਅਮੀਰ ਹਾਂ, ਹੈ ਨਾ। ਅਮੀਰੀ ਖਾਲੀ ਪੈਸੇ ਨਾਲ ਨਹੀਂ ਹੁੰਦੀ, ਅਮੀਰੀ ਜਿਹੜੀ ਹੁੰਦੀ ਤੁਹਾਡੇ ਵਿਚਾਰਾਂ ਦੇ ਨਾਲ ਹੁੰਦੀ ਆ। ਪੈਸਾ ਤਾਂ ਹਰ ਇੱਕ ਤੋਂ ਬਥੇਰਾ ਹੁੰਦਾ ਵਾ। ਵਿਚਾਰ ਤੁਹਾਡੇ ਚੰਗੇ ਹੋਣ, ਤੁਸੀਂ ਦਿਲ ਵਿੱਚ ਤੁਹਾਡੇ ਇਨਸਾਨੀਅਤ ਹੋਵੇ, ਤੁਸੀਂ ਰੱਬ ਤੋਂ ਡਰਨ ਵਾਲੇ ਹੋ, ਤੁਸੀਂ ਸਭ ਤੋਂ ਵੱਡੇ, ਤੁਹਾਡੇ ਵਰਗਾ ਕੋਈ ਅਮੀਰ ਨਹੀਂ ਗਾ। ਇੱਧਰ ਮੇਰੀ ਗੱਲਾਂ ਬਾਤਾਂ ਕਰਦੇ ਚਟਣੀ ਬਣ ਗਈ ਸੀ। ਇਹ ਚਟਣੀ ਅਸੀਂ ਇਸ ਤਰ੍ਹਾਂ ਹੀ ਬਣਾਉਂਦੇ ਅਤੇ ਇਹਨੂੰ ਚੌਲਾਂ ਦੇ ਨਾਲ ਖਾਓ ਨਾ, ਲੂਣ ਵਾਲਿਆਂ ਨਾਲ ਬੜੀ ਸਵਾਦ ਲੱਗਦੀ ਆ। ਬਹੁਤ ਜਣੇ ਤੇ ਇਹਨੂੰ ਪੂੜੀ ਨਾਲ ਵੀ ਖਾਂਦੇ ਆ। ਅਤੇ ਇੱਧਰ ਮੈਂ ਵਿੱਚ ਖੰਡ ਹੀ ਪਾਈ ਸੀ, ਮੈਂ ਪਹਿਲਾਂ ਸੋਚਿਆ ਗੁੜ ਪਾਉਂਗੀ, ਫਿਰ ਮੈਂ ਖੰਡ ਪਾਤੀ। ਲਓ ਜੀ, ਬਣ ਕੇ ਮੇਰੇ ਲਈ ਤੇ ਰੋਟੀ ਬਣ ਕੇ ਤਿਆਰ ਹੋ ਗਈ। ਦੁਪਹਿਰ ਦੀ ਰੋਟੀ ਖਾਧੀ, ਉਸ ਤੋਂ ਬਾਅਦ ਨਾ ਫਿਰ ਵੰਸ਼ ਦੀ ਟਿਊਸ਼ਨ ਦਾ ਟਾਈਮ ਹੋ ਗਿਆ ਅਤੇ ਵੰਸ਼ ਦਾ ਅੱਜ ਮੈਂ ਵੇਖਣ ਦੀ ਸੀ, ਪਹਿਲਾਂ ਤਾਂ ਸਾਈਕਲ ਲੈ ਕੇ ਇੱਥੇ ਗਿਆ ਅਤੇ ਮੈਨੂੰ ਵੇਂਹਦਾ ਰਿਹਾ ਕਿ ਵੇਂਹਦੀ ਮੰਮੀ, ਫਿਰ ਉੱਧਰ ਗਿਆ ਲਵ ਨੂੰ ਸੱਦਣ ਵਾਸਤੇ। ਹੁਣ ਲਵ ਨੂੰ ਸੱਦ ਕੇ ਫਿਰ ਵਾਪਸ ਜਾਊਗਾ, ਕਿਉਂਕਿ ਇਹਨੇ ਇਹ ਕੀ ਸੋਚਣ ਦਿਆ ਵਾ ਕਿ ਮੈਂ ਕਿਹਾ ਕਿ ਤੂੰ ਸਿੱਧਾ ਟਿਊਸ਼ਨ ਚੱਲ ਜੀ ਜਾਂ ਇੱਥੇ ਖਲੋਤਾ ਰਹੀਂ। ਨਹੀਂ, ਹੁਣ ਉਹਨੂੰ ਘਰੋਂ ਲੈ ਕੇ ਆਊਗਾ, ਹੈ ਨਾ, ਕਿਉਂਕਿ ਜਦੋਂ ਇਹ ਲੇਟ ਹੋਵੇ ਤਾਂ ਲਵ ਵੀ ਇਹਨੂੰ ਘਰੋਂ ਲੈਣ ਆਉਂਦਾ ਵਾ ਅਤੇ ਲੰਘਣਾ ਆਂਦੀ ਆ, ਪਰ ਇਹਨੇ ਲਵ ਨੂੰ ਲੈ ਕੇ ਹੀ ਆਉਣਾ ਵਾ। ਦੋਵੇਂ ਭਰਾਵਾਂ ਨੇ ਇਕੱਠੇ ਹੀ ਜਾਣਾ ਹੁੰਦਾ, ਤਿੰਨੇ ਚਾਰੇ ਜਾਣੇ ਇਕੱਠੇ ਇੱਕੇ ਟਿਊਸ਼ਨ 'ਚ ਹੀ ਜਾਂਦੇ ਆ। ਅਤੇ ਚਲੋ ਜੀ, ਇਹ ਤਾਂ ਵੰਸ਼ ਦੀ ਹੋ ਗਈ ਟਿਊਸ਼ਨ ਦਾ ਟਾਈਮ ਹੋ ਗਿਆ। ਵੰਸ਼ ਨੇ ਟਿਊਸ਼ਨ ਤੋਂ ਹਜੇ ਆ ਵੇਖੋ ਪਾਰ ਹੋਣ ਦਿਆ ਨਾ, ਲਵ ਅੱਗੇ ਅੱਗੇ ਲੰਘ ਗਿਆ, ਰਾਜਦੀਪ ਵੀ ਚੱਲੀ ਟਿਊਸ਼ਨ। ਬੱਚਿਆਂ ਦਾ ਸਾਰਿਆਂ ਦਾ ਟਿਊਸ਼ਨ ਟਾਈਮ ਹੋਇਆ, ਸਾਰੇ ਬੱਚੇ ਤੁਰੇ ਤਰੇ ਜਾਂਦੇ। ਇਹ ਸਾਡਾ ਮੇਨ ਗਲੀ ਦਾ ਗੇਟ ਆ। ਚਲੋ ਹੁਣ ਆਪਾਂ ਰਸੋਈ 'ਚ ਆ ਗਏ, ਆਪਣੇ ਲਈ ਕਾੜਾ ਬਣਾਇਆ ਸੀ, ਇਹਦੇ ਵਿੱਚ ਧਨੀਆ ਦੋ ਚਮਚ, ਥੋੜ੍ਹਾ ਜਿਹਾ ਮੇਥੀ ਦੇ ਦਾਣੇ, ਥੋੜ੍ਹੇ ਜਿਹੇ ਦਾਲਚੀਨੀ। ਇੱਕ ਮੈਂ ਕਾੜਾ ਬਣਾ ਕੇ ਜ਼ਰੂਰ ਸ਼ਾਮਾਂ ਨੂੰ ਇੱਕ ਵਾਰੀ ਪੀਂਦੀ ਹਾਂ, ਕਿਉਂਕਿ ਜੋ ਬਹੁਤ ਬਹੁਤ ਚੰਗਾ ਹੁੰਦਾ ਤੁਹਾਡੇ ਲੀਵਰ ਵਾਸਤੇ, ਸਿਹਤ ਵਾਸਤੇ ਅਤੇ ਤੁਹਾਡਾ ਵੇਟ ਵੀ ਜਿਹੜਾ ਘੱਟ ਕਰਦਾ। ਇੱਧਰ ਮੈਂ ਵੰਸ਼ ਨੂੰ ਪੋਪਕੋਰਨ ਬਣਾ ਕੇ ਨੂੰ ਪੋਪਕੋਰਨ ਬਣਾ ਕੇ ਦਿੱਤੇ ਅਤੇ ਵੰਸ਼ ਪੜ੍ਹਨ ਦਿਆ ਸੀ।
ਇੱਧਰ ਮੈਂ ਵੰਸ਼।
ਆਹ ਕਲਿੱਪ ਅਸੀਂ ਪਹਿਲਾਂ ਹੀ ਲਗਾਤੀ। ਅਤੇ ਇੱਧਰ ਵੰਸ਼ ਨੂੰ ਮੈਂ ਦੱਸਣ ਦੀ ਸੀ ਕਿ ਵੰਸ਼ ਸਾਡੇ ਅਨਮੋਲ ਦੇ ਘਰ ਬੇਟਾ ਆਇਆ ਅਤੇ ਵੰਸ਼ ਬੜਾ ਖੁਸ਼ ਹੋਇਆ। ਚਲੋ ਭਈ, ਮੈਂ ਤਾਂ ਲੱਗੀ ਸੀ ਮਿਰਚਾਂ, ਪਹਿਲਾਂ ਸੋਚਿਆ ਕੱਟਦੀ ਹਾਂ, ਫਿਰ ਮੈਂ ਮਿਰਚਾਂ ਕੱਟਣ ਲੱਗੀ ਅਤੇ ਮੈਂ ਕਿਹਾ ਪਹਿਲਾਂ ਮੈਂ ਆਪਣਾ ਜਿਹੜਾ ਬਣਾਇਆ ਕਾੜਾ ਪੀ ਲਵਾਂ ਅਤੇ ਫਿਰ ਮੈਨੂੰ ਚਾਹ ਦੀਆਂ ਘੁੱਟਾਂ ਭਰਨ ਵਾਂਗੂ ਬੜਾ ਹੀ ਚੰਗਾ ਲੱਗਦਾ, ਕਿਉਂਕਿ ਉਸ ਸਮੇਂ ਤੁਹਾਡਾ ਢਿੱਡ ਜਦੋਂ ਖਾਲੀ ਹੁੰਦਾ ਅਤੇ ਤੁਸੀਂ ਕੋਈ ਵੀ ਚੀਜ਼ ਖਾਓ ਤਾਂ ਤੁਹਾਨੂੰ ਉਹ ਬੜਾ ਸਵਾਦ ਲੱਗਦੀ ਆ। ਇੱਧਰ ਮੇਰਾ ਕਾੜਾ ਬਣ ਗਿਆ ਸੀ। ਇਹ ਤੁਸੀਂ ਕਿਸੇ ਵੀ ਟਾਈਮ ਕਦੋਂ ਵੀ ਪੀ ਲਓ, ਜਦੋਂ ਤੁਹਾਡਾ ਢਿੱਡ ਖਾਲੀ ਉਦੋਂ ਪੀ ਲਓ। ਜ਼ਰੂਰੀ ਨਹੀਂ ਕਿ ਸਵੇਰੇ ਪੀਣਾ। ਜਿਹੜੀ ਚੀਜ਼ ਤੁਸੀਂ ਸਵੇਰੇ ਸੋਚ ਕੇ ਪੀਂਦੇ ਨਾ, ਤੁਸੀਂ ਕਦੀ ਪੀ ਨਹੀਂ ਸਕਦੇ, ਕਿਉਂਕਿ ਸਵੇਰੇ ਹਰ ਇੱਕ ਨੂੰ ਹਰ ਇੱਕ ਦੀ ਰੂਟੀਨ ਬਣੀ ਹੁੰਦੀ ਕਿ ਮੈਂ ਚਾਹ ਪੀਣੀ, ਮੈਂ ਕੌਫੀ ਪੀਣੀ ਹੈ, ਜਲਦੀ ਆ। ਚਲੋ ਭਈ, ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ ਜਿਹੜੀ ਅਸੀਂ ਦਿਨ ਭਰ ਵਿੱਚ ਕੀ ਕੀ ਕੀਤਾ। ਬਾਕੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਇੱਕ ਕਾੜਾ ਬਣਾ ਕੇ ਤੁਸੀਂ ਵੀ ਪੀ ਲਿਆ ਕਰੋ, ਕਿਉਂਕਿ ਇਹ ਤੁਹਾਡਾ ਕੋਈ ਵੀ ਨੁਕਸਾਨ ਨਹੀਂ ਕਰਦਾ, ਇਹ ਬਿਲਕੁਲ ਤੁਹਾਡਾ ਫਾਇਦਾ ਹੀ ਕਰਦਾ। ਜਿੰਨਾ ਵੀ ਸਾਡੇ ਅੰਦਰ ਜਿਹੜੀ ਗੰਦਗੀ ਆ, ਜਿੰਨੀ ਵੀ ਸਾਡੀ ਜਿਹੜੀ ਚਰਬੀ ਹੁੰਦੀ ਹੈ, ਸਾਰੀ ਨੂੰ ਗਾਲ ਕੇ ਪਿਘਲਾ ਕੇ ਬਾਹਰ ਕਰ ਦਿੰਦਾ ਵਾ। ਇਹਦੇ ਨਾਲ ਲੀਵਰ ਫੈਟੀ ਵੀ ਫੈਟੀ ਲੀਵਰ ਵੀ ਜਿਹੜਾ ਉਹ ਠੀਕ ਹੋ ਜਾਂਦਾ ਵਾ।
ਇੱਕਦਮ। ਤੇ ਮੈਂ ਤੇ ਇਹਦੇ ਨਾਲ ਸੁਰਕ ਸੁਰਕ ਕਰਕੇ ਘੁੱਟਾਂ ਭਰ ਕੇ ਮਜ਼ਾ ਲਿਆ। ਬਾਕੀ ਮਿਲਦੇ ਆਪਾਂ ਨੈਕਸਟ।